ਲੁਧਿਆਣਾ ਤੇ ਪੰਜਾਬ ਦੇ ਵਾਸੀ ਵੀਰਾਂ ਨੂੰ ਮੈਂ ਇੱਕ ਸੰਵੇਦਨਸ਼ੀਲ ਮੁੱਦੇ ਤੇ ਜੋ ਮੈਂ ਇਲੈਕਸ਼ਨ ਦੇ ਦੌਰਾਨ ਹਰ ਸਟੇਜ ਤੇ ਉਠਾਉਂਦਾ ਰਿਹਾ ਇਹ ਪੰਜਾਬ ਦੇ ਹੁਣ ਹਾਲਾਤ ਐਸੇ ਨੇ ਵੀ ਤੁਸੀਂ ਸਵੇਰੇ ਮਾਰਨਿੰਗ ਟਾਈਮ ਤੇ ਸੈਰ ਕਰਨ ਵੀ ਨਹੀਂ ਜਾ ਸਕਦੇ ਬਹੁਤ ਲੋਕਾਂ ਨੂੰ ਸਮਝਾਇਆ ਕਿਸੇ ਨੇ ਮੇਰੀ ਉਤੋਂ ਗੱਲ ਨਹੀਂ ਸੁਣੀ ਔਰ ਬਹੁਤ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ ਲਗਾਤਾਰ ਹਰ ਰੋਜ਼ ਸਵੇਰੇ ਅੱਜ ਦੀ ਮੈਂ ਤੁਹਾਨੂੰ ਇੱਕ ਪ੍ਰਤੱਖ ਤੌਰ ਤੇ ਸਬੂਤ ਦੇ ਨਾਲ ਦਿਖਾਉਣ ਲੱਗਾ ਹਸਦਾਰ ਕੁਲਦੀਪ ਸਿੰਘ ਜੀ ਕਾਲੜਾ ਸਾਡੇ ਜੋ ਗੁਰਦੁਆਰਾ ਸਾਹਿਬ ਲਾਜਪਤ ਨਗਰ ਦੇ ਪ੍ਰਧਾਨ ਵੀ ਨੇ ਅੱਜ ਸਵੇਰੇ 5 ਵਜੇ 5 ਵਜੇ ਚ 5 ਮਿੰਟ ਰਹਿnde ਸੈਰ ਕਰਨ ਨਿਕਲੇ ਔਰ ਇਹ ਲਗਭਗ ਉਹ ਜਿੱਥੇ ਢਾਬਾ ਸੋਹਣ ਦਾ ਉਥੇ ਗਏ ਤੇ ਇਹਨਾਂ ਦੇ ਉੱਤੇ ਤਿੰਨ ਬੰਦਿਆਂ ਨੇ ਅਟੈਕ ਕਰ ਦਿੱਤਾ ਇੱਕ ਮੋਟਰਸਾਈਕਲ ਤੇ ਤਿੰਨ ਜਾਨੇ ਦੋਹਾਂ ਦੇ ਕੋਲੇ ਦਾਤਰ ਸੀ ਔਰ ਉਹਨਾਂ ਨੇ ਇੰਨਾ ਇਹਨਾਂ ਨੂੰ ਕੁੱਟਿਆ ਇਹਨਾਂ ਮਾਰਿਆ ਇਹਨਾਂ ਨੇ ਵਾਰ-ਵਾਰ ਕਿਹਾ ਵੀ ਮੇਰੇ ਕੋਲ ਕੁਝ ਨਹੀਂ ਉਹ ਕਹਿੰਦੇ ਕੱਟ ਦੇ ਜੋ ਕੁਛ ਹੈ ਤੇ ਇਹਨਾਂ ਨੇ ਵਾਰ-ਵਾਰ ਕਿਹਾ ਵੀ ਮੇਰੇ ਕੋਲ ਕੁਝ ਨਹੀਂ ਤੇ ਇਹਨਾਂ ਨੂੰ ਉਹਨਾਂ ਨੇ ਦਾਤਾਂ ਨਾਲ ਦੋ ਜਗ੍ਹਾ ਤੋਂ ਬਾਹਾਂ ਤੋੜ ਦਿੱਤੀ ਤੇ ਕਾਫੀ ਸੱਟਾਂ ਮਾਰੀਆਂ ਆ ਹਾਲਾਤ ਨੇ ਅੱਜ ਪੰਜਾਬ ਦੇ ਵੀ ਅਸੀਂ ਸ਼ਹਿਰ ਕਰਨ ਨਹੀਂ ਜਾ ਸਕਦੇ ਅਸੀਂ ਆਪਣੇ ਕਿਸੇ ਜ਼ਰੂਰੀ ਕੰਮ ਨਹੀਂ ਜਾ ਸਕਦੇ ਅਸੀਂ ਲੇਟ ਰਾਤ ਨੂੰ ਘਰ ਆਉਣਾ ਹੋਵੇ ਸਾਨੂੰ ਮੁਸ਼ਕਲਾ ਸਾਡਾ ਪੰਜਾਬ ਬਹੁਤ ਡਿਸਟਰਬ ਰਿਹਾ ਵਾਰਿਸਤਾਂ ਦੇ ਹਾਲਾਤ ਕਦੇ ਨਹੀਂ ਦੇਖੇ ਕਦੇ ਨਹੀਂ ਸੁਨੇ ਅਜਿਹੇ ਰੈਗੂਲੇਸ਼ਨ ਵਾਲੇ ਸੀ ਜਿਹੜੇ ਵੱਟੀਆਂ ਗੱਲਾਂ ਕਰਦੇ ਸੀ ਜਿਨ੍ਹਾਂ ਤੇ ਲੋਕਾਂ ਨੇ ਯਕੀਨ ਵੀ ਬਹੁਤ ਕੀਤਾ ਕਿ ਸਭ ਤੋਂ ਵੱਡੇ ਪੰਜਾਬ ਦੁੱਖੀ ਸਾਥ ਹੋਗੇ ਅਰ ਰੋਜ਼ ਆਪਾਂ ਖ਼ਵਾਰਾਂ 'ਚ ਪੜਦੇ ਆ ਪੂਰੇ ਭਾਰਤ ਵਿੱਚ ਇਸ਼ਤਿਹਾਰ ਦਿੱਤੇ ਜਾ ਰਹੇ ਨੇ ਵੀ ਅਸੀਂ 40000 ਨੌਕਰੀਆਂ ਦੇਤੀਆਂ ਅਸੀਂ 50000 ਨੌਕਰੀਆਂ ਦੇਤੀਆਂ ਤੇ ਅੱਜ ਹਾਲਾਤ ਕੀ ਆ ਕਿੰਨੇ ਕਿ ਪੁਲਿਸ ਭਰਤੀ ਕਰ ਲਈ ਕਿੰਨਾ ਲੁਧਿਆਣਾ 30 ਲੱਖ 40 ਲੱਖ ਦੀ ਆਬਾਦੀ ਵਾਲਾ ਲੁਧਿਆਣਾ ਅੱਜ ਥਾਣਿਆਂ ਦੇ ਵਿੱਚ ਨਫਰੀ ਹੈ ਨਹੀਂ ਪੁਲਿਸ ਦਾ ਕੀ ਕਸੂਰ ਕੱਢੀਏ ਜਦ ਬੰਦੇ ਹੀ ਹੈ ਨਹੀਂ ਉਹਨਾਂ ਕੋਲੇ ਪੂਰੀ ਫੋਰਸ ਹੀ ਹੈ ਨਹੀਂ ਕਿ ਮੁਲਾਜ਼ਮ ਹੈ ਨਹੀਂ ਅਫਸਰਾਂ ਨਾਲ ਪੂਰਾ ਪੰਜਾਬ ਭਰਿਆ ਪਿਆ ਤੇ ਜਿਨ੍ਹਾਂ ਨੇ ਕੰਮ ਕਰਨਾ ਗਲੀਆਂਾਂ 'ਚ ਮਹੱਲਿਆਂ 'ਚ ਥਾਣਿਆਂ 'ਚ ਉਹ ਹੈ ਹੀ ਨਹੀਂ ਉਹ ਕਿੱਥੇ ਕਿੱਥੇ ਜਾਣ ਉਹਨਾਂ ਦੀਆਂ ਕਿੰਨੀਆਂ ਡਿਊਟੀਆਂ ਨੇ ਸੂਚ ਕਰਕੇ ਅੱਜ ਆਮ ਬੰਦੇ ਦੀ ਜਾਨ ਤੇ ਮਾਲ ਦੀ ਕੋਈ ਨਹੀਂ 라ખી ਦੀ 3 ਲੱਖ ਲੋਕਾਂ ਮਦਰ ਮੇਰਾ ਖਿਆਲ 2000 ਜਾਂ 3000 ਪਰਸਨ ਨੌਜ਼ਮ ਹੋਣਗੇ ਲੁਧਿਆਣਾ ਦੇ ਬਸ ਕਿੱਥੇ 30 ਲੱਖ ਲੋਕਾਂ ਦੀ 라ખી ਕਰ ਲੜਗੇ ਸੋ ਇਸ ਕਰਕੇ ਅੱਜ ਪੰਜਾਬ ਬਹੁਤ ਗੰਭੀਰ ਸਮੱਸਿਆ ਦੇ ਵਿੱਚ ਹੋ ਜਾ ਬਹੁਤ ਤਰ੍ਹਾਂ ਦੇ ਨਾਲ ਚੁਣੌਤੀਆਂ ਨੇ ਪੰਜਾਬ ਨੂੰ ਅੰਦਰੋਂ ਵੀ ਤੇ ਬਾਹਰੋਂ ਵੀ ਅੱਜ ਹਾਲਾਤ ਇੰਨੇ ਅਨਸਖਾਮੇ ਹੋਏ ਪਏ ਨੇ ਕਾਰੋਬਾਰ ਤਬਾਹ ਹੋ ਗਏ ਸਰਕਾਰ ਦੀਆਂ ਨੀਤੀਆਂ ਕਰਕੇ ਕਿਸਾਨਾਂ ਦੇ ਮੋਰਚਿਆਂ ਕਰਕੇ ਬਹੁਤ ਤਰ੍ਹਾਂ ਦੇ ਨਾਲ ਪੰਜਾਬ ਨੂੰ ਪੀੜਿਆ ਗਿਆ ਇਹ ਰੈਗੂਲੇਸ਼ਨ ਵਾਲੀ ਸਰਕਾਰ ਜਿਹਦੇ ਕਰਕੇ ਅੱਜ ਰੋਜ਼ ਬਹੁਤ ਲੋਕ ਤਾਂ ਜਾਂਦੇ ਹੀ ਨਹੀਂ ਵਿਚਾਰੇ ਕੰਪਲੇਨ ਲਿਖਾਉਣ ਸਿਰੇ ਮਲਾ ਜਿਹੜੇ ਜਾਂਦੇ ਨੇ ਸਬਜ਼ੀ ਖਰੀਦਣ ਫਰੂਟ ਖਰੀਦਣ ਜਿਹੜੇ ਰੇੜੀ ਵਾਲੇ ਫੜੀ ਵਾਲੇ ਉਹ ਲੁੱਟੇ ਜਾਂਦੇ ਨੇ ਸੋ ਆਹ ਹਾਲਾਤ ਮੈਂ ਬਹੁਤ ਚਿਰ ਤੋਂ ਰੋਲਾ ਪਾਉਂਦਾ ਆ ਰਿਆਂ ਭਾਈ ਪੰਜਾਬ ਇਹਨਾਂ ਦੇ ਹੱਥ ਵਿੱਚ ਸੁਰੱਖਿਆ ਤਾਂ ਨਹੀਂ ਪੰਜਾਬ ਨੂੰ ਇਹ ਬਰਬਾਦ ਕਰ ਦੇਣਗੇ ਅਣਜਾਣ ਲੋਕ ਨੇ ਇਹਨਾਂ ਨੂੰ ਪਤਾ ਕੋਈ ਨਹੀਂ ਦਿੱਲੀ ਵਾਲੇ ਇਹਨਾਂ ਨੂੰ ਕੰਟਰੋਲ ਕਰ ਰਹੇ ਨੇ ਦਿੱਲੀ ਵਾਲੇ ਮਨਮਰਜ਼ੀਆਂ ਕਰ ਰਹੇ ਨੇ ਇਹਨਾਂ ਦੇ ਵੱਸ ਵਿੱਚ ਨਹੀਂ ਇਹਨਾਂ ਦੀ ਸੁਣੀ ਨਹੀਂ ਜਾਂਦੀ ਅੱਜ ਇਸ ਕਰਕੇ ਤੁਸੀਂ ਮੈਂ ਸਾਰੇ ਨੂੰ ਮੈਂ ਜਿਹੜਾ ਮੇਰਾ ਮਕਸਦ ਆਜ ਦੱਸਣ ਦਾ ਉਹ ਇਹ ਆ ਵੀ ਭਾਈ ਸਵੇਰੇ ਸੈਰ ਕਰਨ ਨਾ ਜਾਇਓ ਸਵੇਰੇ ਸੈਰ ਕਰਨ ਨਾ ਜਾਇਆ ਕਰੋ ਲੁੱਟੇ ਜਾਓਗੇ ਪੁੱਟੇ ਜਾਓਗੇ ਜ਼ਰੂਰੀ ਕੰਮ ਵੀ ਦਿਨ ਚੜੇ ਜਾਇਆ ਕਰੋ ਲੇਰੇ ਹੋਏ ਨਾ ਘਰਾਂ ਨੂੰ ਆਇਆ ਕਰੋ ਜੇ ਕਿਤੇ ਤੁਹਾਨੂੰ ਰਾਤ ਨੂੰ ਨੇਰਾ ਹੋ ਜਵੇ ਸਟੇ ਬਾਹਰ ਕਰ ਲਿਓ ਨਹੀਂ ਤਾਂ ਤੁਹਾਨੂੰ ਪਤਾ ਨਹੀਂ ਕਿੱਥੇ ਕਿਸ ਨੇ ਲੋਟ ਲੈਣਾ ਕਿਸ ਨੇ ਤੁਹਾਡੇ ਸੱਟਾਂ ਮਾਰਦੀਆਂ ਕਿਸ ਨੇ ਤੁਹਾਨੂੰ ਤੁਹਾਡੀ ਜ਼ਿੰਦਗੀ ਖਤਮ ਕਰ ਦੇਣੀ ਸੋ ਆ ਹਾਲਾਤ ਨੇ ਵੀਰੋ ਪੰਜਾਬ ਦੇ ਕਿੰਨੇ ਬੁਰੀ ਪੰਜਾਬ ਦਾ ਬਹੁਤ ਆ ਦੇਖੋ ਕਿੰਨਾ ਐਕਸਰੇ ਦੇ ਵਿੱਚ ਤੁਹਾਨੂੰ ਮੈਂ ਦਿਖਾਣਾ ਕਿਵੇਂ ਕਿੰਨੀ ਬੁਰੀ ਤਰ੍ਹਾਂ ਉਹਦੇ ਨਾਲ ਕੁੱਟਮਾਰ ਕੀਤੀ ਇੱਕ شریف ਧਰਮੀ ਕਰਮੀ ਬੰਦਾ ਕਦੇ ਕਿਸੇ ਨਾਲ ਵੱਧ ਨਹੀਂ ਕਿਸੇ ਨਾਲ ਘਟ ਨਹੀਂ ਸੋ ਜੇ ਐਸੇ ਬੰਦਿਆਂ ਨਾਲ ਵਿਚਾਰਿਆਂ ਨਾਲ ਇਦਾਂ ਹੋਊਗੀ ਤੇ ਆਮ ਤੇ ਜਿਹੜੇ ਹੋਰ ਵਿਚਾਰੇ ਬੰਦੇ ਨੇ ਜਿਹੜੇ ਉਹ ਕੀ ਕਰਨਗੇ ਕਿੱਥੇ ਕੋਈ ਕੰਮ ਕਰੂਗਾ ਕਿੱਥੇ ਕੋਈ ਜਾਊਗਾ ਆਊਗਾ ਆ ਹਾਲਾਤ ਪੰਜਾਬ ਦੇ ਇਹਨਾਂ ਨੇ ਬਣਾਤੇ ਨੇ ਸੁਭ ਤੁਹਾਨੂੰ ਮੈਂ ਬੇਨਤੀ ਕਰਦਾ ਵੀ ਭਾਈ ਦਿਨ ਚੜੇ ਸੈਰ ਕਰਨ ਜਾਇਓ ਇਹ ਸਰਕਾਰ ਜਿਹੜੀ ਰੈਗੂਲੇਸ਼ਨ ਵਾਲੀ ਜਿਹਦੇ ਬੜਾ ਮਾਣ ਕੀਤਾ ਸੀ ਬੜੇ ਸਤਕਾਰ ਨਾਲ ਬੜੇ ਹੱਬ ਕੇ ਲਿਆਂਦੀ ਸੀ ਆਪਾਂ ਉਹਦੇ ਉਹਨੇ ਆ ਹਾਲਾਤ ਬਣਾਤੇ ਨੇ ਇੰਨੇ ਤੁਹਾਨੂੰ ਮੈਂ ਦਿਖਾਉਣਾ ਸੀ ਇਹੀ ਤੁਹਾਨੂੰ ਦੱਸਣਾ ਸੀ ਫੈਸਲਾ ਤੁਹਾਡੇ ਹੱਥ ਵਿੱਚ